ਬੱਚਾ ਮੇਰਾ ਪੂਰਾ ਹੋ ਗਿਆ। ਅਗਰ ਉਹ ਮੇਰੇ ਕੋਲ ਆਏ ਹੁੰਦੇ, ਮੇਰੇ ਨਾਲ ਦੁੱਖ ਪ੍ਰਗਟ ਕੀਤੇ ਹੁੰਦੇ, ਮੇਰਾ ਕੋਈ ਫਰਜ਼ ਨਹੀਂ ਥਾ ਕਿ ਚਲੋ ਉਹ ਐਕਸੀਡੈਂਟ ਹੁੰਦੇ ਰਹਿੰਦੇ ਆ, ਠੀਕ ਹੈ। ਉਹ ਕੀ ਪਤਾ ਉਹਨੇ ਤੱਕ ਲਿਖਾ ਕੇ ਆਇਆ ਸੀ ਮੇਰਾ ਬੱਚਾ ਕਿ ਵੀ ਉਸੇ ਦਿਨ ਜਾਣਾ ਸੀ ਉਹਨੇ।
ਹੁਣ ਸਾਨੂੰ ਇਨਸਾਫ ਚਾਹੀਦਾ, ਹੋਰ ਕੁਝ ਨਹੀਂ।
ਅਸੀਂ ਉਹਨਾਂ ਤੋਂ ਕੁਝ ਮੰਗ ਨਹੀਂ ਕਰ ਰਹੇ, ਬਸ ਉਹ ਸਾਡਾ ਕਿ ਇਨਸਾਫ ਕਰਨ, ਉਹਨੂੰ ਅੰਦਰ ਕਰਨ। ਉੱਤੋਂ ਸਾਨੂੰ ਧਮਕੀਆਂ ਦੇ ਰਿਹਾ, ਬਹੁਤ ਗੰਦੀ ਗੱਲ ਹੈ। ਸਾਡਾ ਬੱਚਾ ਪੁਲਿਸ ਵਾਲੇ ਨੇ ਤੜਪਾ ਕੇ ਦਿੱਤਾ ਹੈ, ਕੋਈ ਸੁਣਵਾਈ ਨਹੀਂ ਹੋਈ ਸਾਡੀ, ਕੋਈ ਪੁਲਿਸ ਸਾਡੇ ਨਾਲ ਨਹੀਂ ਗਿਆ।
ਜਦ ਤੱਕ ਤੁਸੀਂ ਰਿਪੋਰਟ ਨਹੀਂ ਲਿਖਦੇ, ਤਦ ਤੱਕ ਮੈਂ ਡੀਐਮਸੀ ਦੇ ਵਿੱਚ ਲਾਸ਼ ਨਹੀਂ ਲੈ ਸਕਦਾ ਜੀ। ਮੇਰਾ ਪੋਸਟਮਾਰਟਮ ਇਹਨਾਂ ਕਰਕੇ ਲੇਟ ਹੋਇਆ।
ਕੁਛ ਨਹੀਂ ਹੋਇਆ ਸਰ, ਮੈਂ ਬਸ ਉਹਨੂੰ ਲੈ ਕੇ ਸੈਰ ਕਰਦੀ ਪਈ ਸੀ, ਠੀਕ ਹੈ। ਤੇ ਇੰਨਾ ਵੀ ਹੈ ਕਿ ਬੱਚੇ ਨੂੰ ਪਤਾ ਲੱਗਦਾ ਕਿ ਹਾਂ, ਬਾਈਕ ਆ ਰਹੀ ਹੈ, ਜਾ ਰਹੀ ਹੈ।
ਜਾਂ ਮੇਰਾ ਬੱਚਾ ਬਣ ਕੇ ਖੜ ਜਾਣਾ। ਮੈਂ ਉਹਨੂੰ ਕਿਹੜਾ ਮਾਰਨ ਲੱਗਿਆ ਸੀਗਾ? ਮੈਂ ਮਾਰਦਾ ਨਹੀਂ ਸੀਗਾ ਉਹਨੂੰ, ਪਰ ਉਹ ਮੈਨੂੰ ਧਮਕੀ ਦੇ ਰਿਹਾ ਅੱਗੇ ਵੀ ਅੰਕਲ, ਤੁਸੀਂ ਮੈਨੂੰ ਗਾਲ ਕੱਢ ਰਹੇ ਹੋ। ਮੈਂ ਤਾਂ ਗਾਲ ਕੱਢੂੰਗਾ, ਮੇਰਾ ਤਾਂ ਬੱਚਾ ਮਰ ਗਿਆ। ਉਹਨੂੰ ਵੀ ਚੈੱਕ ਕਰਾਣਾ, ਲੇਕਿਨ ਮੈਨੂੰ ਇਸ ਕਰਕੇ ਪਹਿਲੇ ਤਾਂ ਮੈਂ ਇੱਧਰ ਖਰਾਬ ਹੋ ਰਿਹਾ, ਫਿਰ ਉੱਧਰ ਦੇਖੂੰਗਾ ਮੈਂ ਕੀ ਬਣਦਾ, ਠੀਕ ਹੈ। ਉੱਤੋਂ ਮੈਨੂੰ ਧਮਕੀਆਂ ਆ ਰਹੀਆਂ, ਕਿਉਂ ਬਈ? ਬਹੁਤ ਪਿਆਰਾ, ਕੋਈ ਕਿਸੇ ਦੇ ਘਰ ਵੜ ਜਾਂਦਾ, ਜੋ ਖਾ ਪੀ ਲੈਂਦਾ ਸੀਗਾ ਉਹ, ਕੋਈ ਰੋਕਣਾ ਟੋਕ ਨਹੀਂ। ਤੁਸੀਂ ਲਾ ਲਓ, ਇੰਨਾ ਪਿਆਰਾ ਬੱਚਾ ਜਿਹੜਾ ਕੀ ਅੱਜ ਮੇਰੇ ਨਾਲ ਜੋ ਬੀਤ ਰਹੀ ਹੈ, ਇਹ ਮੈਨੂੰ ਪਤਾ ਮੇਰੇ ਜਿਗਰੇ 'ਚ ਕੀ ਬੀਤ ਰਹੀ ਹੈ।
ਮੇਰੀ ਵਾਈਫ ਇੱਧਰ ਸੀ, ਬੱਚਾ ਇੱਧਰ ਹੀ ਖੇਲ ਰਿਹਾ ਸੀ। ਉਹ ਇੰਨੀ ਜ਼ੋਰ ਦੀ ਸਪੀਡ ਨਾਲ ਆਇਆ, ਇੰਨੀ ਤੇਜ਼। ਪਹਿਲੇ ਇੱਧਰੋਂ ਘੁੰਮ ਕੇ ਗਿਆ, ਫਿਰ ਪਤਾ ਨਹੀਂ ਕੀ ਹੋਇਆ, ਫਿਰ ਘੁੰਮ ਕੇ ਆਇਆ, ਫਿਰ ਮਾਰ ਕੇ।
ਚੱਕ ਉਹ ਇਹਨੂੰ ਉਹਨਾਂ ਨਹੀਂ ਪਤਾ ਸੀਗਾ, ਉਹ ਚੱਕਦੇ ਚੱਕਦੇ ਉਹ ਖੁਦ ਡਿੱਗ ਪਈ, ਜਦ ਕਿ ਉਹ ਖੁਦ ਉਸ ਹਾਲਤ 'ਚ ਹੈ ਕਿ ਉਹਨੂੰ ਹੋਸ਼ ਨਹੀਂ ਸੀਗਾ ਕਿ ਤੇਰੇ ਅੰਦਰ ਇਨਸਾਨੀਅਤ ਨਹੀਂ ਹੈ, ਹੈਂ ਤੂੰ ਤੋਂ ਗਾਲ ਵੀ ਕੱਢ ਰਿਹਾ। ਮੈਂ ਕੀ ਕਹਿੰਦਾ ਕਿ ਅਭੀ ਹਾਂ, ਤੁਸੀਂ ਜੋ ਕਰਨਾ ਕਰ ਲਓ।
कौन कहेगा दादी दादू आ गए, दादी तो मैं गेट खोलता, फिर दादी नहीं है कहने वाला रह गया।
6 ਤਰੀਕ ਐਤਵਾਰ ਦੀ ਰਾਤ ਇੱਕ ਪਰਿਵਾਰ ਦੇ ਉੱਤੇ ਕਹਿਰ ਬਣ ਕੇ ਢੁੱਕਦੀ ਹੈ। ਪੂਰਾ ਪਰਿਵਾਰ ਸਦਮੇ ਦੇ ਵਿੱਚ ਆ ਜਾਂਦਾ ਹੈਗਾ। ਉਹਨਾਂ ਦਾ ਮਹਿਜ਼ 3 ਸਾਲ ਦਾ ਪਿਆਰਾ ਜਿਹਾ ਲਾਡਲਾ ਜਿਹਾ ਬੱਚਾ ਸੜਕ ਤੇ ਜਾਂਦਾ ਹੋਇਆ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦਾ ਹੈ ਔਰ ਉਸ ਐਕਸੀਡੈਂਟ ਦੇ ਵਿੱਚ ਉਸ ਛੋਟੇ ਜਿਹੇ ਨੰਨੇ ਜਿਹੇ 3 ਸਾਲ ਦੇ ਬੱਚੇ ਦੀ ਜਿਹੜੀ ਹੈ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਉਸ ਪਰਿਵਾਰ ਦੀਆਂ, ਉਸ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਹ ਏਰੀਆ ਚੰਡੀਗੜ੍ਹ ਰੋਡ ਦੇ ਉੱਤੇ ਮੌਜੂਦ ਹੈਗਾ ਹੈ, ਜਿੱਥੇ ਇਹ ਪਰਿਵਾਰ ਰਹਿੰਦਾ ਹੈ ਔਰ ਰਾਤ ਨੂੰ ਤਕਰੀਬਨ 10 ਵਜੇ ਐਤਵਾਰ ਦੀ ਰਾਤ ਇਸੀ ਗਲੀ ਦੇ ਵਿੱਚ, ਇਹ ਜਿਹੜੀ ਤੁਸੀਂ ਗਲੀ ਦੇਖ ਰਹੇ ਹੋ, ਇਸੀ ਗਲੀ ਦੇ ਵਿੱਚ ਆਪਣੀ ਮਾਤਾ ਜੀ ਦੇ ਨਾਲ ਆ ਰਿਹਾ ਹੁੰਦਾ ਹੈ ਕਿ ਇੱਕ ਬੇਹੱਦ ਤੇਜ਼ ਰਫ਼ਤਾਰ ਮੋਟਰਸਾਈਕਲ ਸਵਾਰ ਉਸ ਬੱਚੇ ਨਾਲ ਐਕਸੀਡੈਂਟ ਕਰਦਾ ਹੈ, ਉਸ ਨੂੰ ਬੜੀ ਹੀ ਜ਼ੋਰਦਾਰ ਟੱਕਰ ਮਾਰਦਾ ਹੈਗਾ ਔਰ ਬੱਚੇ ਨੂੰ ਸਿੱਟ ਦਿੰਦਾ ਹੈਗਾ ਔਰ ਉਸ ਤੋਂ ਬਾਅਦ ਬੜੀ ਹੀ ਬਦਤਮੀਜ਼ੀ ਦੇ ਨਾਲ ਗੱਲਬਾਤ ਕਰਦਾ ਹੋਇਆ ਉੱਥੋਂ ਫਰਾਰ ਹੋ ਜਾਂਦਾ ਹੈ। ਉਸ ਬੱਚੇ ਨੂੰ ਥੱਲੇ ਗਿਰਿਆ ਹੋਇਆ ਦੇਖ ਕੇ ਉਹਦੇ ਪਰਿਵਾਰ ਵਾਲੇ ਭੱਜ ਕੇ ਆਉਂਦੇ ਨੇ, ਬੱਚੇ ਨੂੰ ਚੱਕਦੇ ਨੇ, ਹਸਪਤਾਲ ਲਿਜਾਂਦੇ ਨੇ, ਲੇਕਿਨ ਇੱਕ ਦਿਨ ਬਾਅਦ ਇਲਾਜ ਦੌਰਾਨ ਉਸ ਛੋਟੇ ਜਿਹੇ ਨੰਨੇ ਜਿਹੇ ਬੱਚੇ ਦੀ ਮੌਤ ਹੋ ਜਾਂਦੀ ਹੈ। ਮੇਰੇ ਨਾਲ ਪੂਰਾ ਪਰਿਵਾਰ ਮੌਜੂਦ ਹੈ, ਉਸ ਬੱਚੇ ਦੇ ਦਾਦਾ ਜੀ ਵੀ ਮੇਰੇ ਨਾਲ ਮੌਜੂਦ ਹੈ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕੀ ਐਤਵਾਰ ਦੀ ਸ਼ਾਮ ਜਿਹੜੀ ਕਹਿਰ ਬਣ ਕੇ ਜਿਹੜੀ ਟੁੱਟੀ ਤੁਹਾਡੇ ਤੇ, ਕੀ ਹਾਦਸਾ ਹੋਇਆ ਸੀ, ਕਿਸ ਜਗ੍ਹਾ ਹਾਦਸਾ ਹੋਇਆ ਸੀ?
ਸਰ, ਮਾਸਟਰ ਕਲੋਨੀ ਗਲੀ ਨੰਬਰ 4 ਦੇ ਵਿੱਚ ਜੋ ਹੈ ਕਿ ਮੇਰੀ ਬਹੂ ਜੋ ਹੈ ਛੋਟੀ ਵਾਲੀ, ਉਹ ਸੈਰ ਕਰ ਰਹੀ ਸੀ, ਨਾਲ ਉਹਦੇ ਪੋਤਾ ਮੇਰਾ ਸੈਰ ਕਰ ਰਿਹਾ ਸੀਗਾ। ਸੈਰ ਕਰ ਰਾਤ ਵਾਕਿਆ 10 ਵਜੇ ਦਾ ਸੀਗਾ, ਸੈਰ ਕਰ ਰਹੇ ਸੀਗੇ, ਇੱਕ ਬਾਈਕ ਸਵਾਰ 70 ਦੀ ਸਪੀਡ ਦੇ ਵਿੱਚ ਆ ਰਿਹਾ, ਜ਼ੋਰਦਾਰ ਟੱਕਰ ਮਾਰਦਾ, ਉਹ ਬੱਚਾ ਮੇਰਾ 10 ਫੁੱਟ ਅੱਗੇ ਜਾ ਕੇ ਗਿਰਦਾ ਵਿਚਕਾਰ ਸੜਕ ਦੇ, ਵਿਚਕਾਰ ਸੜਕ ਦੇ ਗਿਰਦਾ ਔਰ ਉਹ ਫਿਰ ਵਾਪਸੀ ਆਂਦਾ, ਫਿਰ ਉਹ ਮੇਰੇ ਨਾਲ ਬਹਿਸਬਾਜ਼ੀ ਕਰਦਾ। ਉਹ ਕਹਿੰਦੇ ਤੱਕ ਕਹਿੰਦਾ ਕਿ ਜੋ ਕਰਨਾ ਕਰ ਲਿਓ, ਠੀਕ ਹੈ।
ਯਾਨੀ ਕਿ ਤੁਹਾਨੂੰ ਬਦਤਮੀਜ਼ੀ ਵੀ ਕਰਦਾ, ਧਮਕਾ ਵੀ ਦਿੰਦਾ।
ਔਰ ਮੈਂ ਉਹ ਬਦਤਮੀਜ਼ ਧਮਕਾ ਵੀ ਰਿਹਾ ਕਿ ਜੋ ਕਰਨਾ ਕਰ ਲਓ। ਔਰ ਫਿਰ ਵੀ ਮੈਂ ਲੇਕਿਨ ਉਸ ਦੌਰਾਨ ਦੇ ਵਿੱਚ ਮੈਂ ਉਹਨੂੰ ਕੁਝ ਨਹੀਂ ਕਹਿ ਸਕਿਆ, ਕਿਉਂਕਿ ਮੇਰਾ ਬੱਚਾ ਬਿਲਕੁਲ ਫੱਟੜ ਹੋ ਚੁੱਕਿਆ ਸੀਗਾ। ਮੈਂ ਉਸ ਟਾਈਮ ਮੇਰਾ ਧਿਆਨ ਜਿਹੜਾ ਸੀਗਾ ਕਿ ਇਸ ਬੱਚੇ ਨੂੰ ਪਹਿਲੇ ਬਚਾਉਣਾ, ਆਪਾਂ ਕਿੱਦਾਂ ਬਚਾਉਣਾ। ਉਹਨੂੰ ਚੱਕਿਆ ਸੀ, ਹਸਪੀਟਲ ਲੈ ਗਏ ਔਰ ਪੱਟੀ ਦਵਾਈ ਉਹਦੀ ਜੋ ਵੀ ਹੋਈ ਕੀਤਾ, ਲੇਕਿਨ ਸਾਨੂੰ ਇਹ ਨਹੀਂ ਪਤਾ ਸੀਗਾ ਕਿ ਬੱਚੇ ਦੀ ਅਤੜੀ ਫਟ ਗਈ ਹੈ। ਜਦੋਂ ਉਹਦਾ ਸਿਟੀ ਸਕੈਨ ਹੋਇਆ, ਉਹਦੇ ਵਿੱਚ ਉਹਦਾ ਹੱਡੀ ਪਲੱਸ ਸਿਰ ਦੀ ਔਰ ਉਹਦੀ ਪਸਲੀ ਜਿਹੜੀ ਆ ਉਹ ਟੁੱਟ ਚੁੱਕੀ ਸੀ, ਰਿਸੀਵਿੰਗ ਹੋ ਰਿਹਾ ਸੀ ਖੂਨ ਦਾ। ਔਰ ਉਹਦੇ ਵਿੱਚ ਉਸ ਤੋਂ ਬਾਅਦ ਮੈਂ ਉਹਨੂੰ ਹਸਪੀਟਲ ਲੈ ਗਿਆ। ਕੈਂਸਰ ਦੇ ਵਿੱਚ, ਕੈਂਸਰ ਨੇ ਮੈਨੂੰ 5 ਵਜਾ ਕੇ ਜਵਾਬ ਦਿੱਤਾ ਕਿ ਵੀ ਤੁਸੀਂ ਇੱਦਾਂ ਕਰੋ, ਡੀਐਮਸੀ ਲੈ ਜਾਓ। ਡੀਐਮਸੀ ਜਦੋਂ ਰੈਫਰ ਕੀਤਾ, ਉੱਥੇ 1:30 ਵਜੇ ਤੱਕ ਮੇਰਾ ਬੱਚਾ ਰਿਹਾ, ਬੋਲਿਆ, ਸਭ ਕੁਝ ਕੀਤਾ ਔਰ ਉਸ ਦੌਰਾਨ ਦੇ ਵਿੱਚ ਉਹ ਮੇਰਾ ਬੱਚਾ ਖਤਮ ਹੋ ਗਿਆ। ਮੈਨੂੰ ਇਨਸਾਫ ਦਿਵਾਇਆ ਜਾਵੇ, ਮੈਨੂੰ ਕੁਝ ਨਹੀਂ ਚਾਹੀਦਾ, ਖਾਲੀ ਇਨਸਾਫ ਮੈਨੂੰ ਚਾਹੀਦਾ। ਪ੍ਰਸ਼ਾਸਨ ਤੋਂ ਇਹ ਮੰਗ ਕਰਦਾ, ਇਹ ਭਗਵੰਤ ਮਾਨ ਸਰਕਾਰ ਤੋਂ, ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਵੀ ਅੱਜ ਰੋਜ਼ ਵਾਕਿਆ ਇਹੀ ਹੁੰਦਾ, 70-80 ਦੇ ਸਪੀਡ ਦੇ ਵਿੱਚ ਨਸ਼ਾ ਕਰਕੇ ਚਲਾ ਰਹੇ ਨੇ। ਕੱਲ ਨੂੰ ਮੇਰੇ ਬੱਚੇ ਨੂੰ ਹੋ ਗਿਆ, ਕੱਲ ਨੂੰ ਪਰਸੋਂ ਨੂੰ ਹੋਰ ਬੱਚੇ ਨੂੰ ਹੋ ਗਿਆ। ਕੀ ਤੁਸੀਂ ਇਹ ਸਵਾਲ ਗੌਰ ਕਰਦੇ ਹੋ ਕਿ ਨਹੀਂ ਕਰਦੇ ਹੋ?
ਅੱਛਾ, ਬੱਚੇ ਦਾ ਐਕਸੀਡੈਂਟ ਹੁੰਦਾ ਹੈ, ਉਹ ਜਿਹੜਾ ਬਾਈਕ ਚਲਾ ਰਿਹਾ ਸੀਗਾ ਉਹ ਲੜਕਾ ਕਿੰਨੀ ਕੁ ਉਮਰ ਦਾ ਹੈਗਾ?
ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਉਹ ਉਮਰ ਉਹਦੀ 18 ਦੇ ਏਜ ਗੇਜ ਹੈ,
ਜਦੋਂ ਤੁਸੀਂ ਇਹਨੂੰ ਰੋਕਿਆ, ਉਹਨੇ ਰੁਕ ਕੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ। ਉਹਦੇ ਪਰਿਵਾਰ ਵਾਲੇ ਤੁਹਾਡੇ ਕੋਲ ਪਹੁੰਚੇ? ਕਿਉਂਕਿ ਬੱਚਾ ਤਾਂ ਪੂਰਾ ਹੋ ਗਿਆ ਨਾ।
ਕੋਈ ਸਰ, ਬੱਚਾ ਮੇਰਾ ਪੂਰਾ ਹੋ ਗਿਆ। ਅਗਰ ਉਹ ਮੇਰੇ ਕੋਲ ਆਏ ਹੁੰਦੇ, ਮੇਰੇ ਨਾਲ ਦੁੱਖ ਪ੍ਰਗਟ ਕੀਤੇ ਹੁੰਦੇ, ਮੇਰਾ ਕੋਈ ਫਰਜ਼ ਨਹੀਂ ਥਾ ਕਿ ਚਲੋ ਉਹ ਐਕਸੀਡੈਂਟ ਹੁੰਦੇ ਰਹਿੰਦੇ ਆ, ਠੀਕ ਹੈ। ਉਹ ਕੀ ਪਤਾ ਉਹਨੇ ਤੱਕ ਲਿਖਾ ਕੇ ਆਇਆ ਸੀ ਮੇਰਾ ਬੱਚਾ ਕਿ ਵੀ ਉਸੇ ਦਿਨ ਜਾਣਾ ਸੀ ਉਹਨੇ, ਲੇਕਿਨ ਮੈਂ ਕੁਝ ਨਹੀਂ ਕਰਦਾ। ਪਰ ਉਹਨੂੰ ਚਾਹੀਦਾ ਸੀ ਮੇਰੇ ਬਰਾਬਰ ਖੜ ਜਾਂਦਾ ਕਿ ਅੰਕਲ ਮੈਂ ਖੜਾ, ਕੋਈ ਗੱਲ ਨਹੀਂ, ਜਿੱਥੇ ਕਹੋਗੇ ਉੱਥੇ ਖੜਾ। ਉਹ ਨਹੀਂ ਪਿਆ ਸੀ, ਉੱਦਾਂ ਖੜ ਜਾਂਦਾ ਮੇਰੇ ਨਾਲ, ਭਾਈ ਬੰਦੀ 'ਚ ਖੜ ਜਾਂਦਾ, ਯਾਰ ਦੋਸਤੀ 'ਚ ਖੜ ਜਾਂਦਾ ਜਾਂ ਮੇਰਾ ਬੱਚਾ ਬਣ ਕੇ ਖੜ ਜਾਂਦਾ। ਮੈਂ ਉਹਨੂੰ ਕਿਹੜਾ ਮਾਰਨ ਲੱਗਿਆ ਸੀਗਾ? ਮੈਂ ਮਾਰਦਾ ਨਹੀਂ ਸੀਗਾ ਉਹਨੂੰ, ਪਰ ਉਹ ਮੈਨੂੰ ਧਮਕੀ ਦੇ ਰਿਹਾ ਅੱਗੇ ਵੀ ਅੰਕਲ ਤੁਸੀਂ ਮੈਨੂੰ ਗਾਲ ਕੱਢ ਰਹੇ ਹੋ। ਮੈਂ ਤਾਂ ਗਾਲ ਕੱਢੂੰਗਾ, ਮੇਰਾ ਤਾਂ ਬੱਚਾ ਮਰ ਗਿਆ, ਮੈਂ ਤਾਂ ਗਾਲ ਕੱਢੂੰਗਾ ਹੀ ਤੈਨੂੰ ਬੇਟਾ, ਮੈਂ ਫੁੱਲ ਥੋੜੀ ਚੜਾਊਂਗਾ, ਮੇਰਾ ਤਾਂ ਬੱਚਾ ਮਰ ਗਿਆ ਯਾਰ।
ਉਹਦੇ ਮਾਪੇ ਆਏ ਲੜਕੇ ਦੇ?
ਲੜਕੇ ਦੇ ਮਾਂ-ਬਾਪ ਕੋਈ ਵੀ ਨਹੀਂ ਆਇਆ, ਨਾ ਤਾਂ ਲੜਕਾ ਆਇਆ ਜੀ, ਨਾ ਕੋਈ ਮਾਂ-ਬਾਪ ਆਇਆ। ਤੇ ਹਮਾਰੇ ਸਾਡੇ ਮੁਹੱਲੇ ਸਾਰੇ ਜਿੰਨੇ ਵੀ ਸਾਰੇ ਮੇਰੇ ਕੋਲ ਆਏ ਦੁੱਖ ਸੁੱਖ, ਤਿੰਨ ਮੁਹੱਲੇ ਚਾਰ ਮੁਹੱਲੇ ਤੋਂ ਵੀ ਆ ਰਹੇ ਨੇ ਹਾਲ ਚਾਲ ਲੈਣ ਵੀ ਕਿੱਦਾਂ ਹੋਇਆ, ਕਿਉਂ ਬਹੁਤ ਪਿਆਰਾ ਸੀ ਮੇਰਾ ਲੜਕਾ ਉਹ, ਬਹੁਤ ਪਿਆਰਾ। ਕੋਈ ਕਿਸੇ ਦੇ ਘਰ ਵੜ ਜਾਂਦਾ, ਜੋ ਖਾ ਪੀ ਲੈਂਦਾ ਸੀਗਾ ਉਹ, ਕੋਈ ਰੋਕ ਨਹੀਂ ਟੋਕ ਨਹੀਂ। ਤੁਸੀਂ ਲਾ ਲਓ ਇੰਨਾ ਪਿਆਰਾ ਬੱਚਾ ਜਿਹੜਾ ਕੀ ਅੱਜ ਮੇਰੇ ਨਾਲ ਜੋ ਬੀਤ ਰਹੀ ਹੈ, ਇਹ ਮੈਨੂੰ ਪਤਾ ਮੇਰੇ ਜਿਗਰੇ 'ਚ ਕੀ ਬੀਤ ਰਹੀ ਹੈ। ਫਿਰ ਘੱਟੋ ਘੱਟ ਤੂੰ ਆ ਤਾਂ ਸਹੀ ਮੇਰੇ ਕੋਲ, ਪੁੱਛ ਤਾਂ ਸਹੀ ਅੰਕਲ ਮੈਂ ਤੁਹਾਡੇ ਬਰਾਬਰ ਖੜਾ, ਤੁਹਾਡੇ ਨਾਲ ਖੜਾ। ਫਿਰ ਉਸ ਤੋਂ ਬਾਅਦ ਪੁਲਿਸ ਕੀ ਕਹਿੰਦੀ ਹੈ? ਪੁਲਿਸ ਕਹਿੰਦੀ ਹੈ ਕਿ ਵੀ ਤੁਸੀਂ ਸਾਨੂੰ ਪਹਿਲੀ ਗੱਲ ਤਾਂ ਅੰਦਰ ਵੜਨ ਨਹੀਂ ਕਹਿੰਦੇ, ਦੋ ਬੰਦੇ ਗੇਟ ਆਊਟ। ਜਦੋਂ ਅਸੀਂ ਤੁਹਾਨੂੰ ਪਤਾ ਮੇਰਾ ਬੱਚਾ ਮਰ ਗਿਆ, ਦੁੱਖ ਦੇ ਵਿੱਚ ਆਏ, ਕੋਈ ਸੁੱਖ ਦੇ ਵਿੱਚ ਨਹੀਂ ਜਾਂਦਾ, ਸੁੱਖ ਦੇ ਵਿੱਚ ਨਹੀਂ ਜਾਂਦਾ, ਉਹ ਦੁੱਖ ਦੇ ਵਿੱਚ ਜਾਂਦਾ। ਜਦੋਂ ਮੈਂ ਤੁਹਾਡੇ ਕੋਲ ਮੈਂ ਰਿਪੋਰਟ ਲਿਖਾਉਣ ਗਿਆ, ਤੁਸੀਂ ਘੱਟੋ ਘੱਟ 3 ਵਜੇ ਤੱਕ ਖਰਾਬ ਕੀਤਾ, ਕਿਉਂਕਿ ਜਦ ਤੱਕ ਤੁਸੀਂ ਰਿਪੋਰਟ ਨਹੀਂ ਲਿਖਦੇ ਤਦ ਤੱਕ ਮੈਂ ਡੀਐਮਸੀ ਦੇ ਵਿੱਚ ਲਾਸ਼ ਨਹੀਂ ਲੈ ਸਕਦਾ ਜੀ। ਮੇਰਾ ਪੋਸਟਮਾਰਟਮ ਇਹਨਾਂ ਕਰਕੇ ਲੇਟ ਹੋਇਆ। ਪੋਸਟਮਾਰਟਮ ਮੇਰਾ ਦੂਸਰੇ ਦਿਨ ਹੋਵੇ। ਹਰਦੀਪ ਮੁੰਡੀਆ ਜੀ ਨੂੰ ਫੋਨ ਕਰਾਇਆ ਦਫ਼ਤਰ ਤੋਂ, ਫਿਰ ਉਹਨਾਂ ਨੇ ਕਾਰਵਾਈ ਪਾਈ, ਫਿਰ ਉਹਨਾਂ ਉਹ ਡੰਡੀ ਸਵਾਮੀ ਕੋਲ ਪਤਾ ਲੱਗਿਆ ਕਿ ਭਾਈ ਡੰਡੀ ਸਵਾਮੀ ਤੱਕ ਪਹੁੰਚ ਗਏ, ਤੁਸੀਂ ਉੱਥੇ ਪਹੁੰਚ ਜਾਓ। ਇੰਨਾ ਮੈਨੂੰ ਖੱਜਲ ਖਰਾਬ ਕੀਤਾ ਇਸ ਇਨਸਾਨ ਨੇ।
ਜਿੱਥੇ ਜਿਹੜੀ ਜਗ੍ਹਾ ਐਕਸੀਡੈਂਟ ਹੋਇਆ, ਉਹ ਥੋੜਾ ਜਿਹਾ ਚੱਲਦੇ ਹੋਏ ਅਸੀਂ ਦਿਖਾਉਂਦੇ ਹਾਂ, ਆਪਣੇ ਦਰਸ਼ਕਾਂ ਨੂੰ ਵੀ ਦਿਖਾਉਂਦੇ ਹਾਂ। ਬੱਚੇ ਦੇ ਦਾਦਾ ਜੀ ਸਾਡੇ ਨਾਲ ਮੌਜੂਦ ਹੈ। ਆਹ ਬਿਲਕੁਲ ਘਰ ਹੈ ਔਰ ਘਰ ਤੋਂ ਅਸੀਂ ਕਦਮ ਗਿਣਦੇ ਹੋਏ ਚੱਲੀਏ ਤਾਂ ਮਹਿਜ਼ 9 ਜਾਂ 10 ਕਦਮ ਵੀ ਨਹੀਂ ਬਣਦੇ।
ਇੱਥੋਂ ਮਾਰਿਆ ਉਹਨੇ,
ਇਹ ਦੇਖੋ ਜੀ, ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਬੱਚਾ ਚੱਲ ਰਿਹਾ ਸੀ ਔਰ ਬਿਲਕੁਲ ਸੜਕ ਦੀ ਸਾਈਡ ਤੇ ਹੈ।
ਸਾਈਡ ਤੇ ਆ ਉਹ,
ਇਹ ਨਹੀਂ ਹੈ ਕਿ ਕੋਈ ਗੱਭੇ ਆ, ਬੱਚਾ ਤਾਂ ਬਿਲਕੁਲ ਸਾਈਡ ਤੇ ਚੱਲਦਾ।
ਸਾਈਡ ਤੇ ਚੱਲ ਰਿਹਾ ਜੀ, ਸਾਈਡ ਤੇ ਚੱਲ ਰਿਹਾ। ਜਦੋਂ ਉਹਨੇ ਮਾਰਿਆ ਵਿੱਚ ਕਾਰ ਤੇ ਜਾਣਾ ਸੀ, ਉੱਥੇ ਜਾਣਾ ਸੀ ਕਾਰ ਦੇ, ਉੱਥੇ ਗਿਆ ਸਾਈਡ ਬੇਸਾਈਡ
ਤੇ ਆ ਤੁਸੀਂ ਇਹ ਦੇਖ ਸਕਦੇ ਹੋ, ਇਸ ਜਗ੍ਹਾ ਤੋਂ ਬੱਚੇ ਨੂੰ ਚੱਕ ਕੇ ਮਾਰਿਆ ਤੇ ਤਕਰੀਬਨ 8-9 ਫੁੱਟ ਦੂਰ ਜਾ ਕੇ ਬੱਚਾ ਗਿਰਦਾ।
10 ਫੁੱਟ ਤੇ ਗਿਆ ਉਹ,
ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਰਫ਼ਤਾਰ ਨਾਲ ਉਹ ਬਾਈਕ ਸਵਾਰ ਜਾ ਰਿਹਾ ਹੋਵੇਗਾ। ਇਸ ਜਗ੍ਹਾ ਤੇ ਗਿਰਿਆ ਬੱਚਾ।
ਇੱਥੇ ਗਿਰਿਆ ਜੀ, ਇੱਥੇ ਗਿਰਿਆ।
ਇੱਥੇ ਗਿਰ ਗਿਆ, ਬਿਲਕੁਲ ਫੱਟੜ ਹੋ ਚੁੱਕਿਆ ਸੀ, ਖੂਨੋਂ ਖੂਨ ਹੋ ਚੁੱਕਿਆ ਸੀਗਾ। ਜਦੋਂ ਮੈਂ ਤਾਂ ਬਾਅਦ ਚੋਂ ਆਇਆ, ਬਹੂ ਆਈ, ਬਹੂ ਤੋਂ ਚੱਕਿਆ ਨਹੀਂ ਗਿਆ, ਉਹਦੇ ਵੀ ਨਿਆਣਾ ਨਿੱਕਾ ਹੋਣ ਵਾਲਾ ਸੀਗਾ, ਉਹ ਡਿੱਗ ਪਈ, ਉਹਦੇ ਵੀ ਗੋਡੇ ਗਾਡੇ ਛਿੱਲੇ ਗਏ। ਹਲੇ ਤਾਂ ਮੈਂ ਉਹਨੂੰ ਵੀ ਸਿਕਨ ਕਰਾਣਾ ਕਿ ਵੀ ਕਿ ਕੋਈ ਫਾਲਟ ਤਾਂ ਨਹੀਂ ਪੈ ਰਿਹਾ। ਠੀਕ ਹੈ ਨਾ, ਕਿਉਂਕਿ ਬੱਚੇ ਨਾਲ ਹੀ ਆ ਮੈਂ, ਠੀਕ ਹੈ, ਉਹਨੂੰ ਵੀ ਚੈੱਕ ਕਰਾਣਾ। ਲੇਕਿਨ ਮੈਨੂੰ ਇਸ ਕਰਕੇ ਪਹਿਲੇ ਤਾਂ ਮੈਂ ਇੱਧਰ ਖਰਾਬ ਹੋ ਰਿਹਾ, ਫਿਰ ਉੱਧਰ ਦੇਖੂੰਗਾ ਮੈਂ ਕੀ ਬਣਦਾ, ਠੀਕ ਹੈ। ਉੱਤੋਂ ਮੈਨੂੰ ਧਮਕੀਆਂ ਆ ਰਹੀਆਂ, ਕਿਉਂ ਬਈ?
ਪੁਲਿਸ ਵਿਕੀ ਹੋਈ ਹੈ ਜਮਾਲਪੁਰ ਸਿੱਧੀ ਗੱਲ ਆ ਬਸ।
ਹੈਂ?
ਬਿਲਕੁਲ।
ਜਮਾਲਪੁਰ ਦੀ ਪੁਲਿਸ
ਮਾਮਲਾ ਤੁਸੀਂ ਦਰਜ ਕਰਵਾਇਆ ਪੁਲਿਸ 'ਚ?
ਸਰ, FIR ਹੋਈ ਹੈ। ਪਹਿਲੇ ਉਹ ਹੁਣੇ ਲੜਕੇ ਨੂੰ ਭੇਜਿਆ ਸੀਗਾ, ਉਹ ਕਹਿੰਦੇ ਜੀ ਮੁੰਸ਼ੀ ਕੋਲ ਆ ਰਿਹਾ ਹੋਇਆ, ਮੁੰਸ਼ੀ ਕਹਿੰਦਾ ਪਰਮਿੰਦਰ ਕੋਲ ਹੈਗਾ, ਪਰਮਿੰਦਰ ਕਹਿੰਦਾ ਮੁੰਸ਼ੀ ਨੇ ਡੀਲ ਕਰਨਾ। ਮੈਨੂੰ ਇਹ ਸਮਝਾਇਆ ਜੋ ਕਿ ਵੀ ਡੀਲ ਕਰਨਾ ਕੀ ਆ। ਮੰਨ ਲਓ ਕੱਲ ਨੂੰ ਕੋਈ, ਉਹ ਕਹਿੰਦੇ ਰਾਜਪੁਰੇ ਅਫਸਰ ਗਿਆ ਮੇਰਾ, ਮੰਨ ਲਓ ਰਾਜਪੁਰੇ ਅਫਸਰ ਗਿਆ, ਕੱਲ ਨੂੰ ਇੱਥੇ ਮਰਡਰ ਕੇਸ ਹੋ ਜਾਂਦਾ ਤੁਹਾਡੇ ਥਾਣੇ ਦੇ ਸਾਹਮਣੇ, ਤੁਸੀਂ ਕਹੋਗੇ ਮੇਰਾ ਅਫਸਰ ਰਾਜਪੁਰੇ ਗਿਆ, ਉਹਦੀ ਜਗ੍ਹਾ ਡੀਲਿੰਗ ਕੋਈ ਨਹੀਂ ਕਰੂਗਾ।
ਤੇ ਇਸ ਪਰਿਵਾਰ ਨਾਲ ਜਿਹੜਾ ਭਾਣਾ ਤਾਂ ਵਰਤਿਆ ਹੀ ਹੈ, ਉੱਥੇ ਹੀ ਆਂਢੀ ਗਵਾਂਢੀ ਵੀ ਇੰਨੇ ਜ਼ਿਆਦਾ ਦੁਖੀ ਨੇ ਕਿ ਉਹ ਇਸ ਘਟਨਾ ਤੇ ਵਿਸ਼ਵਾਸ ਹੀ ਨਹੀਂ ਕਰ ਪਾ ਰਹੇ। ਇੱਕ ਵਾਰ ਤੁਸੀਂ ਇਸ ਘਰ ਦੀਆਂ ਤਸਵੀਰਾਂ ਦੇਖ ਲਓ, ਪੂਰਾ ਮੁਹੱਲਾ ਹੱਸਦਾ ਵਸਦਾ ਮੁਹੱਲਾ, ਪੂਰੇ ਘਰ ਮੌਜੂਦ ਨੇ ਔਰ ਦੱਸਿਆ ਜਾਂਦਾ ਕਿ ਇਹ ਛੋਟਾ ਜਿਹਾ ਬੱਚਾ ਇਹਨਾਂ ਘਰਾਂ ਦੇ ਵਿੱਚ ਆ ਜਾਂਦਾ ਸੀਗਾ, ਕਿਸੇ ਦੇ ਘਰ ਦੇ ਵਿੱਚ ਵੀ ਬੈਠ ਜਾਂਦਾ ਸੀ, ਖਾ ਪੀ ਲੈਂਦਾ ਸੀ। ਇੰਨਾ ਉਹ ਲਾਡਲਾ, ਇੰਨਾ ਉਹ ਪਿਆਰਾ ਬੱਚਾ ਸੀ। ਲੇਕਿਨ ਅੱਜ ਪੁਲਿਸ ਦੀ ਲਾਪਰਵਾਹੀ ਐਸੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਵੀ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜਿੱਥੇ ਦਾਦਾ ਜੀ, ਉਹਨਾਂ ਦਾ ਜਿਹੜਾ ਪਿਤਾ ਜਿਹੜੇ ਨੇ ਉਹ, ਉਹਨਾਂ ਦੇ ਮਾਤਾ ਔਰ ਦਾਦੀ ਸਭ ਇੱਥੇ ਪਰੇਸ਼ਾਨ ਨੇ, ਮਹੱਲਾ ਨਿਵਾਸੀ ਵੀ ਇਕੱਠੇ ਹੋਏ ਹੋਏ ਨੇ। ਜਿਹੜੇ ਬੱਚੇ ਦੀ ਐ/ਕ.ਸੀ.ਡੈਂ/ਟ ਨਾਲ ਮੌਤ ਹੋਈ ਹੈ, ਉਹਨਾਂ ਦਾ ਜਿਹੜੇ ਫਾਦਰ ਨੇ ਉਹ ਵੀ ਮੇਰੇ ਨਾਲ ਮੌਜੂਦ ਹੈ। ਕੀ ਨਾਮ ਹੈ ਜੀ ਤੁਹਾਡਾ?
ਦੀਪਕ ਸ਼ਰਮਾ।
ਦੀਪਕ, ਪਹਿਲਾਂ ਤਾਂ ਵਿਸ਼ਵਾਸ ਕਰਨਾ ਹੀ ਬੜਾ ਔਖਾ ਹੈ ਕਿ ਛੋਟਾ ਜਿਹਾ 3 ਸਾਲ ਦਾ ਮਾਸੂਮ ਜਿਹੜਾ ਹੈਗਾ ਇਸ ਦੁਨੀਆ 'ਚ ਹੁਣ ਨਹੀਂ ਹੈ। ਤੇ ਕੀ ਬੇਟਾ ਹੋਇਆ ਸੀ ਔਰ ਤੁਹਾਨੂੰ ਕਦੋਂ ਇਹ ਪਤਾ ਚੱਲਿਆ?
ਸਰ, ਮੈਂ ਇੱਥੇ ਬਾਹਰ ਹੀ ਖੜਾ ਸੀਗਾ ਜੀ।
ਅੱਛਾ।
ਮੇਰੀ ਵਾਈਫ ਇੱਧਰ ਸੀ, ਬੱਚਾ ਇੱਧਰ ਹੀ ਖੇਲ ਰਿਹਾ ਸੀ। ਉਹ ਇੰਨੀ ਜ਼ੋਰ ਦੀ ਸਪੀਡ ਨਾਲ ਆਇਆ, ਇੰਨੀ ਤੇਜ਼, ਪਹਿਲੇ ਇੱਧਰੋਂ ਘੁੰਮ ਕੇ ਗਿਆ, ਫਿਰ ਪਤਾ ਨਹੀਂ ਕੀ ਹੋਇਆ, ਫਿਰ ਘੁੰਮ ਕੇ ਆਇਆ, ਫਿਰ ਮਾਰ ਕੇ ਘਸੀੜਦਾ ਹੀ ਲੈ ਗਿਆ। ਫਿਰ ਬੱਚੇ ਨੂੰ ਉਠਾ ਕੇ ਨਹੀਂ ਵੀ ਦੇਖਿਆ ਉਹਨੇ ਕਿ ਹਾਂ ਕਿ ਕੀ ਹੋਇਆ, ਕੀ ਨਹੀਂ ਹੋਇਆ। ਮੇਰੀ ਵਾਈਫ ਵੀ ਪ੍ਰੈਗਨੈਂਟ ਹੈ, ਉਹਨੂੰ ਚੱਕਦੇ ਚੱਕਦੇ ਹੀ ਗਿਰ ਗਈ ਆਪ ਵੀ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਹਾਂ, ਉਹਨਾਂ ਦੇ ਵੀ ਸੱਟਾਂ ਲੱਗੀਆਂ ਜੀ ਪੈਰ ਤੇ, ਉਹਨਾਂ ਦੇ ਵੀ ਗੋਡੇ ਛਿੱਲ ਗਏ।
ਕਿ ਤੂੰ ਇਨਸਾਨੀਅਤ ਤੇ ਦਿਖਾਂਦਾ ਕਮ ਸੇ ਕਮ, ਤੂੰ ਕੋਲ ਹੋ ਕੇ, ਚਲੋ ਤੇਰੇ ਤੋਂ ਹੋਈ ਐਕਸੀਡੈਂਟ ਹੋਇਆ ਵੈ, ਤੂੰ ਕਮ ਸੇ ਕਮ ਬੱਚੇ ਨੂੰ ਚੱਕਦਾ। ਮਾਂ ਦੌੜ ਕੇ ਗਈ ਹੈ ਬੱਚੇ ਨੂੰ ਚੱਕਣ, ਉਹ ਇਹਨੂੰ ਉਹਨਾਂ ਨਹੀਂ ਪਤਾ ਸੀਗਾ, ਉਹ ਚੱਕਦੇ ਚੱਕਦੇ ਉਹ ਖੁਦ ਡਿੱਗ ਪਈ, ਜਦ ਕਿ ਉਹ ਖੁਦ ਉਸ ਹਾਲਤ 'ਚ ਹੈ ਕਿ ਉਹਨੂੰ ਹੋਸ਼ ਨਹੀਂ ਸੀਗਾ ਕਿ ਤੇਰੇ ਅੰਦਰ ਇਨਸਾਨੀਅਤ ਨਹੀਂ ਹੈ, ਹੈਂ ਤੂੰ ਤੋਂ ਗਾਲ ਵੀ ਕੱਢ ਰਿਹਾ। ਮੈਂ ਕੀ ਕਹਿੰਦਾ ਕਿ ਅਭੀ ਹਾਂ ਤੁਸੀਂ ਜੋ ਕਰਨਾ ਕਰ ਲਓ।
ਉਲਟਾ ਧਮਕੀਆਂ ਦੇ ਰਹੇ ਆ ਇਹ।
ਉਲਟਾ ਤੁਸੀਂ ਧਮਕੀ ਦੇ ਰਹੇ ਹੋ ਕਿ ਤੁਸੀਂ ਜੋ ਕਰਨਾ ਕਰ ਲਓ। ਨਾ ਉਹਦੇ ਮਾਪਿਓ ਆਏ, ਨਾ ਉਹ ਬੰਦਾ ਆ ਰਿਹਾ, ਨਾ ਸਾਡੇ ਤੇ ਕੋਈ ਮਤਲਬ ਇਨਸਾਫ ਹੋ ਰਿਹਾ ਹੈ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਗੱਲਾਂ ਇੱਕ ਵਾਰੀ ਕਰਾਈਆਂ ਨੇ ਫੋਨ ਤੇ, ਗੱਲਾਂ ਇੱਕ ਵਾਰੀ ਹੋਈਆਂ ਨੇ, ਅੰਕਲ ਨਾਲ ਕਰਵਾਈ ਹੈ। ਕੋਈ ਪਤਾ ਨਹੀਂ ਕੋਈ ਮੰਤਰੀ ਕੌਣ ਨਹੀਂ, ਸਾਨੂੰ ਨਹੀਂ ਪਤਾ ਆ, ਠੀਕ ਆ। ਤੇ ਬਸ ਉਹ ਆਪ ਨਹੀਂ ਇੱਧਰ ਕੋਈ ਆਇਆ, ਨਾ ਮੰਮੀ ਆਈ, ਨਾ ਉਹਦੇ ਪਾਪਾ ਆਏ, ਨਾ ਉਹ ਆਪ ਆਇਆ। ਇੱਕ ਵਾਰ ਆਣਾ ਚਾਹੀਦਾ ਸੀ ਨਾ। ਇਹ ਗਲਤ ਗੱਲ ਆ। ਅੱਜ ਇਹਨਾਂ ਦਾ ਬੇਟਾ ਗਿਆ, ਸਾਡੇ ਵੀ ਬੱਚੇ ਹੈਗੇ ਆ, ਠੀਕ ਆ। ਅਗਰ ਅੱਜ ਉਹਦੇ ਕੋਈ ਵੀ ਉਹ ਨਹੀਂ ਕਾਰਵਾਈ ਨਹੀਂ ਹੋਈ, ਕੱਲ ਨੂੰ ਹੋਰ ਵੀ ਕੋਈ ਕਰਕੇ ਜਾ ਸਕਦਾ ਆ। ਇਹ ਸਾਰਿਆਂ ਵਾਸਤੇ ਆ, ਠੀਕ ਆ। ਸਾਨੂੰ ਤਾਂ ਇਨਸਾਫ ਚਾਹੀਦਾ ਆ। ਸਾਡਾ ਕਲੋਨੀ ਦਾ ਬੱਚਾ ਗਿਆ ਆ, ਉਹਨੂੰ ਅੰਦਰ ਕਰੋ ਬਸ, ਠੀਕ ਆ। ਬਸ ਸਾਡੀ
ਮਹੱਲਾ ਨਿਵਾਸੀਆਂ ਦੇ ਵਿੱਚ ਵੀ ਰੋਸ਼ ਹੈ, ਆਂਢੀਆਂ ਗਵਾਂਢੀਆਂ ਦੇ ਵਿੱਚ ਵੀ ਰੋਸ਼ ਹੈ। ਆਖਰ ਕਾਨੂੰਨ ਕਿੱਥੇ ਹੈ? ਕਿਉਂਕਿ ਪੜੋਸੀਆਂ ਦੇ ਵਿੱਚ ਰੋਸ਼ ਜਾਇਜ਼ ਹੈ, ਬੱਚੇ ਸਭ ਦੇ ਸਾਂਝੇ ਹੁੰਦੇ ਹੈ। ਅਗਰ ਐਕਸੀਡੈਂਟ ਹੋ ਵੀ ਜਾਂਦਾ ਹੈ ਤਾਂ ਪਹਿਲਾ ਫਰਜ਼ ਇਹ ਬਣਦਾ ਹੈ ਕਿ ਤੁਸੀਂ ਉਸ ਬੱਚੇ ਦਾ ਹਾਲ ਚਾਲ ਪੁੱਛੋ, ਪੂਰਾ ਪਰਿਵਾਰ ਉੱਥੇ ਪਹੁੰਚੋ, ਜਦ ਕਿ ਪਰਿਵਾਰ ਵੱਲੋਂ ਜਿਹੜਾ ਧਮਕਾਇਆ ਵੀ ਜਾ ਰਿਹਾ ਔਰ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਵੀ ਨਹੀਂ ਕਰਦਾ ਨਜ਼ਰ ਆ ਰਿਹਾ। ਸੰਸਕਾਰ ਹੋਇਆ ਬੱਚੇ ਦਾ, ਉਦੋਂ ਕੋਈ ਪਹੁੰਚਿਆ?
ਕੋਈ ਵੀ ਨਹੀਂ ਸਰ, ਕੋਈ ਵੀ ਨਹੀਂ ਆਇਆ।
कोई भी नहीं, कोई हाल पता पूछने भी नहीं आया।
ਉਹਨਾਂ ਦੇ ਪਰਿਵਾਰ 'ਚ ਕੋਈ ਵੀ ਨਹੀਂ, ਜਦ ਕਿ ਉਹਨਾਂ ਦੀ ਗਲੀ 'ਚ ਪੂਰਾ ਜਿਹੜੇ ਉਹਨਾਂ ਦੇ ਗਲੀ ਮਹੱਲੇ ਦੇ ਸਾਰੇ ਆਏ ਇੱਥੇ ਪੁੱਛਣ, ਪਰ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਨਹੀਂ ਆਇਆ।
ਸਾਡੇ ਤਾਂ ਬੱਚੇ ਦੀ ਲਾਸ਼ ਵੀ ਉਹਨਾਂ ਨੇ 2-2.5 ਦਿਨਾਂ ਬਾਅਦ ਦਿੱਤੀ ਹੈ, ਤੜਪਾ ਕੇ ਦਿੱਤੀ ਹੈ ਸਾਡੇ ਬੱਚੇ ਦੀ ਲਾਸ਼ ਉਹਨਾਂ ਨੇ।
ਪੁਲਿਸ ਦੀ ਗਲਤੀ ਆ, ਸਾਰੀ ਪੁਲਿਸ ਦੀ ਗਲਤੀ ਆ।
ਉਹਨਾਂ ਨੇ ਬਹੁਤ ਤੜਪਾਇਆ। ਮਤਲਬ ਅਸੀਂ ਇਹੀ ਕਵਾਂਗੇ ਕਿ ਉਹਨੂੰ ਅਰੈਸਟ ਕਰਾਓ, ਹੋਰ ਕੁਝ ਨਹੀਂ। ਬਸ ਉਹਨੂੰ ਅਰੈਸਟ ਕਰਾ ਦਿਓ, ਸਾਨੂੰ ਕੁਝ ਨਹੀਂ ਚਾਹੀਦਾ। ਬਸ ਸਾਨੂੰ ਇਨਸਾਫ ਚਾਹੀਦਾ ਸਾਡੇ ਬੱਚੇ ਦਾ, ਹੋਰ ਕੁਝ ਨਹੀਂ ਚਾਹੀਦਾ।
ਉਹਨਾਂ ਨੇ ਕਰਨ ਫਾਈਲ ਤਿਆਰ।
ਸਾਡੇ ਘਰ ਦਾ ਇੱਕੋ ਹੀ ਇਕਲੌਤਾ ਬੱਚਾ ਸੀਗਾ, ਇੱਕੋ ਹੀ ਸਾਡਾ ਚਿਰਾਗ ਸੀਗਾ ਜਿਹੜਾ ਉਹਨਾਂ ਨੇ ਖੋਹ ਲਿਆ। ਹੁਣ ਸਾਨੂੰ ਇਨਸਾਫ ਚਾਹੀਦਾ, ਹੋਰ ਕੁਝ ਨਹੀਂ।
ਅਸੀਂ ਉਹਨਾਂ ਤੋਂ ਕੁਝ ਮੰਗ ਨਹੀਂ ਕਰ ਰਹੇ, ਬਸ ਉਹ ਸਾਡਾ ਕੀ ਇਨਸਾਫ ਕਰਨ, ਉਹਨੂੰ ਅੰਦਰ ਕਰਨ। ਉੱਤੋਂ ਸਾਨੂੰ ਧਮਕੀਆਂ ਦੇ ਰਹੇ ਆ, ਬਹੁਤ ਗੰਦੀ ਗੱਲ ਹੈ। ਸਾਡਾ ਬੱਚਾ ਪੁਲਿਸ ਵਾਲੇ ਨੇ ਤੜਪਾ ਕੇ ਦਿੱਤਾ ਹੈ, ਕੋਈ ਸੁਣਵਾਈ ਨਹੀਂ ਹੋਈ ਸਾਡੀ, ਕੋਈ ਪੁਲਿਸ ਸਾਡੇ ਨਾਲ ਨਹੀਂ ਗਿਆ।
ਤੇ ਮਹੱਲੇ ਵਾਲੇ ਵੀ ਮਹੱਲੇ ਵਾਲੇ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਨੇ ਪੈਸੇ ਖਾਦੇ ਸਾਰੇ ਪੁਲਿਸ। ਇਹ ਪੁਲਿਸ ਵਾਲਿਆਂ ਨੇ ਪੈਸੇ ਖਾ ਕੇ, ਉਹਨਾਂ ਕੋਲ ਸਿਫਾਰਸ਼ਾਂ ਲੈ ਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡਾ ਬੱਚਾ ਚਲਾ ਗਿਆ, ਸਾਨੂੰ ਇਨਸਾਫ ਚਾਹੀਦਾ। ਜੇ ਅੱਜ ਸਾਨੂੰ ਇਨਸਾਫ ਨਾ ਮਿਲਿਆ, ਕੱਲ ਪੂਰਾ ਮਹੱਲਾ ਥਾਣੇ ਪਹੁੰਚੇਗਾ ਜੀ।
ਅਸੀਂ ਉੱਥੇ ਅਸੀਂ ਉੱਥੇ ਬੈਠਾਂਗੇ ਫਿਰ ਜਦ ਤੱਕ ਵੀ ਉਹ ਅੰਦਰ ਨਹੀਂ ਜਾਂਦੇ ਆ, ਠੀਕ ਹੈ, ਕਿਉਂਕਿ ਉੱਥੇ ਉਹਨਾਂ ਦੇ ਘਰੇ ਲੋਕ ਲੱਗੇ ਹੋਏ ਆ, ਕੋਈ ਵੀ ਹੈ ਨਹੀਂ।
ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ।
ਅਸੀਂ ਜਾ ਕੇ ਆਏ ਆ, ਠੀਕ ਆ, ਤੇ ਪੁਲਿਸ ਵੀ ਮਿਲੀ ਹੋਈ ਆ, ਕਿਉਂਕਿ ਸਾਰੇ ਜਾਣੇ ਮਿਲੇ ਹੋਏ ਆ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ।
ਇਹੀ ਕਹਿਣਾ ਵਾ, ਪੁਲਿਸ ਕੋ ਜਾਂਦੇ ਆ, ਕਹਿੰਦੇ ਤੁਸੀਂ ਜਾ ਕੇ ਦੇਖੋ ਕੋਈ ਆ ਰਿਹਾ ਕਿ ਨਹੀਂ ਆ ਰਿਹਾ। ਹੁਣ ਅਸੀਂ ਦੇਖਾਂਗੇ ਜਾ ਜਾ ਕੇ ਜੀ।
ਸਾਡਾ ਕੰਮ ਨਹੀਂ ਹੈ,
ਵੀ ਅਸੀਂ ਜਾ ਕੇ ਉਹਨਾਂ ਦੇ ਘਰੇ ਇਨਕੁਆਰੀ ਕਰੀਏ ਕਿ
ਕੀ ਗੱਲ ਹੋਈ? ਇੱਕ ਇੱਕ ਕਰਕੇ ਬੋਲੋ।
ਇਹ ਪੁਲਿਸ ਵਾਲਿਆਂ ਦਾ, ਇਹ ਸਾਡਾ ਕੰਮ ਨਹੀਂ ਹੈ ਕਿ ਅਸੀਂ ਉਹਨਾਂ ਦੇ ਘਰੇ ਜਾਵਾਂਗੇ। ਇਹ ਪੁਲਿਸ ਵਾਲਿਆਂ ਦਾ ਕੰਮ ਹੈ ਕਿ ਸਾਡੇ ਨਾਲ ਜਾਣ ਜਾਂ ਉਹਨਾਂ ਦੇ ਘਰ ਜਾ ਕੇ ਪੁੱਛਣ ਤੁਹਾਡਾ ਮੁੰਡਾ ਕਿੱਥੇ ਹੈ।
ਅੱਛਾ, ਪੁਲਿਸ ਵਾਲੇ ਤੁਹਾਨੂੰ ਇਹ ਕਹਿ ਰਹੇ ਕਿ ਤੁਸੀਂ ਸਾਨੂੰ ਜਾ ਕੇ ਦੱਸੋ ਵੀ ਉਹ ਘਰੇ ਆਏ ਕਿ ਨਹੀਂ ਆਏ?
ਅਸੀਂ ਸਦਮੇ 'ਚ ਆ, ਅਸੀਂ ਕਿੱਥੋਂ ਜਾਵਾਂਗੇ? ਅਸੀਂ ਆਪਣੇ ਮੁੰਡੇ ਦੇ ਦੁੱਖ 'ਚ ਆ ਤੇ ਉਹ ਸਾਨੂੰ ਕਹਿ ਰਹੇ ਕਿ ਤੁਸੀਂ ਜਾਓ।
ਤੁਹਾਨੂੰ ਕਿਹਨੇ ਕਹੀ ਹੈ ਇਹ ਗੱਲ ਕਿ ਤੁਸੀਂ ਜਾ ਕੇ ਦੱਸੋ ਵੀ ਉਹ ਘਰੇ ਆਏ?
ਇਹ ਪੁਲਿਸ ਵਾਲੇ ਹੀ ਕਹਿ ਰਹੇ ਆ ਜੀ।
ਆਪ ਹੀ ਖੁਦ ਹੀ ਕਹਿੰਦੇ ਨੇ ਪ੍ਰਸ਼ਾਸਨ।
ਪੁਲਿਸ ਵਾਲੇ ਹੀ ਕਹਿ ਰਹੇ ਜੀ ਉਹਨਾਂ ਦੇ ਘਰੇ ਦੇਖੋ ਕੋਈ ਆਇਆ ਕਿ ਨਹੀਂ ਆਇਆ ਜੀ।
ਤੁਹਾਡੇ ਵਾਈਫ ਕੌਣ ਨੇ?
ਇਹ ਬੱਚੇ ਦੇ ਜਿਹੜੇ ਮਾਤਾ ਜੀ ਨੇ, ਛੋਟੀ ਜੀ ਜਿਹੜੀ ਉਮਰ ਹੈ ਇਹਨਾਂ ਦੀ, ਇਹਨਾਂ ਦੇ ਨਾਲ ਹੀ ਬੱਚਾ ਜਾ ਰਿਹਾ ਸੀ। ਕੀ ਨਾਮ ਸੀ ਬੇਟਾ ਬੱਚੇ ਦਾ ਤੁਹਾਡੇ ਦਾ?
ਚਿਰਾਗ।
ਚਿਰਾਗ, 3 ਸਾਲ ਦਾ ਛੋਟਾ ਜਿਹਾ ਬੱਚਾ ਇਹਨਾਂ ਦੇ ਨਾਲ ਸੜਕ ਦੇ ਕਿਨਾਰੇ ਚੱਲਦਾ ਹੋਇਆ ਜਾ ਰਿਹਾ ਸੀ। ਕੀ ਹੋਇਆ ਸੀ ਬੇਟਾ ਉਸ ਰਾਤ, ਕੀ ਕਿੱਦਾਂ ਹੋਇਆ ਐਕਸੀਡੈਂਟ ਇਹ?
ਕੁਛ ਨਹੀਂ ਹੋਇਆ ਸਰ, ਮੈਂ ਬਸ ਉਹਨੂੰ ਲੈ ਕੇ ਸੈਰ ਕਰਦੀ ਪਈ ਸੀ, ਠੀਕ ਹੈ। ਤੇ ਇੰਨਾ ਵੀ ਹੈ ਕਿ ਬੱਚੇ ਨੂੰ ਪਤਾ ਲੱਗਦਾ ਕਿ ਹਾਂ ਬਾਈਕ ਆ ਰਹੀ ਹੈ, ਜਾ ਰਹੀ ਹੈ, ਠੀਕ ਹੈ। ਮੈਂ ਉਹਨੂੰ ਦੋ ਵਾਰੀ ਫੜ ਕੇ ਲੈ ਕੇ ਆਈ, ਮੈਂ ਕਿਹਾ ਬੇਟਾ ਸੜਕ ਚੱਲ ਰਹੀ ਹੈ, ਤੂੰ ਇੱਧਰ ਖੇਡ, ਠੀਕ ਹੈ। ਇੱਕ ਵਾਰੀ ਉਹ ਬਾਈਕ ਵਾਲਾ ਨਾ ਇੱਕ ਵਾਰੀ ਗਿਆ ਸੀ ਬੜੀ ਸਪੀਡ ਨਾਲ, ਤਾਂ ਵੀ ਗਿਆ ਸੀ ਉਹ, ਪਰ ਉਸ ਟਾਈਮ ਵੀ ਉਹਨੇ ਦੇਖਿਆ ਸੀ ਬੱਚੇ ਖੇਡਦੇ ਪਏ ਆ। ਉਹ ਦੁਬਾਰਾ ਬਾਈਕ ਘੁਮਾ ਕੇ ਲਿਆਇਆ ਐਡੀ ਸਪੀਡ ਨਾਲ, ਮੇਰਾ ਬੱਚਾ ਉੱਥੋਂ ਟਰਨ ਕਰਕੇ ਇੱਧਰ ਆ ਰਿਹਾ ਸੀ। ਉਹ ਉੱਥੇ ਰੁਕ ਗਿਆ ਸੀ, ਪਹਿਲਾਂ ਖੜਾ ਸੀ ਕਿ ਪਹਿਲਾਂ ਬਾਈਕ ਗਈ ਹੈ, ਉਹ ਦੁਬਾਰਾ ਆ ਰਿਹਾ ਸੀ ਕਿ ਬਾਈਕ ਚਲੀ ਗਈ। ਉਹਨੇ ਤਾਂ ਦੇਖਿਆ ਕਿ ਬਾਈਕ ਬੱਚਾ ਆ ਰਿਹਾ, ਉਹਨਾਂ ਨੂੰ ਸਲੋ ਨਹੀਂ ਕਰਨਾ ਚਾਹੀਦਾ ਬਾਈਕ। ਉਹ ਇੰਨੀ ਸਪੀਡ 'ਚ ਸੀ ਕਿ ਉਹਨੂੰ ਮਤਲਬ ਮੈਂ ਆਪ ਹਾਲੇ ਟਰਨ ਕੀਤਾ ਹੀ ਹੈ, ਨਾਲ ਹੀ ਮੇਰਾ ਬੱਚਾ ਉਹ ਮਾਰ ਕੇ ਚਲੇ ਗਏ।
ਬਿਲਕੁਲ, ਤੁਸੀਂ ਉਸ ਵਕਤ ਬੱਚੇ ਦੇ ਨਾਲ ਹੀ
ਮੈਂ ਉਸ ਟਾਈਮ ਦੇਖ ਕੇ ਘਬਰਾ ਗਈ, ਬਸ ਇੰਨੀ ਕੀ ਦੂਰ 'ਚ ਸੀ ਮੈਂ ਬੱਚੇ ਦੇ ਨਾਲ। ਜਿੱਦਾਂ ਬੱਚੇ ਨਹੀਂ ਖੇਡਣ ਲੱਗ ਜਾਂਦੇ, ਮੇਰਾ ਹੱਥ ਛੁਡਾ ਕੇ ਉਹ ਚਲਾ ਗਿਆ ਉੱਧਰ ਖੇਡਣ।
ਤੁਹਾਡੇ ਵੀ ਸੱਟਾਂ ਸੁੱਟਾਂ ਲੱਗੀਆਂ ਗੋਡੇ ਤੇ?
ਮੈਂ ਤਾਂ ਡਿੱਗ ਗਈ ਉਹਨੂੰ ਚੱਕ ਕੇ।
वो तो चुक उठाने में गिरी है तब लगा है गोटे पे।
ਤੇ ਉਹ ਬੰਦਾ ਇੱਥੇ ਖੜ ਕੇ ਉਹਨੇ ਇੱਕ ਵਾਰ ਇਹ ਨਹੀਂ ਕਿਹਾ ਕਿ ਚਲ ਬੱਚਾ ਡਿੱਗਿਆ, ਮੈਂ ਬ੍ਰੇਕ ਮਾਰ ਕੇ ਬੱਚੇ ਨੂੰ ਚੱਕਾਂ ਫਟਾਫਟ। ਮੈਂ ਉਹਨੂੰ ਚੱਕ ਕੇ ਡਿੱਗੀ ਤੇ ਤਾਂ ਵੀ ਤੁਹਾਨੂੰ ਤੁਸੀਂ ਦਿਖ ਰਿਹਾ ਕਿ ਨਹੀਂ ਦਿਖ ਰਿਹਾ, ਮੈਂ ਆਪਣੇ ਬੱਚੇ ਨੂੰ ਲੈ ਕੇ ਡਿੱਗੀ ਥੱਲੇ, ਉਹ ਫਿਰ ਵੀ ਨਹੀਂ ਚੱਕਣ ਆਇਆ, ਉੱਥੇ ਆਰਾਮ ਨਾਲ ਖੜ ਕੇ ਦੇਖਦਾ ਪਿਆ। ਉੱਪਰ ਉਹ ਲੜਨਾ ਸ਼ੁਰੂ ਕਰਤਾ ਇੱਧਰ ਜਦ ਸਾਰੇ ਨੇ ਫੜ ਲਿਆ।
ਬੱਚਾ ਇਸ ਮਾਂ ਦੇ ਨਾਲ ਸੀਗਾ, ਬੱਚਾ ਐਕਸੀਡੈਂਟ ਹੋ ਜਾਂਦਾ, ਗਿਰ ਜਾਂਦਾ, ਸੱਟਾਂ ਲੱਗ ਜਾਂਦੀਆਂ ਨੇ, ਤਾਂ ਉਹ ਬਾਈਕ ਸਵਾਰ ਉਸ ਬੱਚੇ ਨੂੰ ਚੱਕਣ ਦੀ ਜਗ੍ਹਾ ਤੇ ਉਲਟਾ ਲੜਨਾ ਝਗੜਨਾ ਸ਼ੁਰੂ ਕਰ ਦਿੰਦਾ, ਇਹਨਾਂ ਨੂੰ ਬੋਲਣਾ ਸ਼ੁਰੂ ਕਰ ਦਿੰਦਾ, ਅਪਸ਼ਬਦ ਬੋਲਣੇ ਸ਼ੁਰੂ ਕਰ ਦਿੰਦਾ। ਇੱਥੇ ਇਕੱਲਾ ਪਰਿਵਾਰ ਹੀ ਨਹੀਂ, ਤੁਸੀਂ ਦੇਖ ਸਕਦੇ ਹੋ ਪੂਰਾ ਮੁਹੱਲਾ, ਆਂਢ ਗੁਆਂਢ ਇਸ ਜਗ੍ਹਾ ਤੇ ਪੂਰੀ ਤਰ੍ਹਾਂ ਨਾਲ ਮੌਜੂਦ ਹੈ। ਤੁਹਾਨੂੰ ਨਹੀਂ ਲੱਗਦਾ ਬੇਹੱਦ ਹੀ ਮੰਦਭਾਗਾ ਹਾਦਸਾ ਵਾਪਰ ਗਿਆ?
ਕੁਝ ਨਹੀਂ ਕਹਿ ਸਕਦੇ। ਇੱਥੇ ਸਾਡਾ ਬੱਚਾ ਨਹੀਂ ਖੇਲਦਾ, ਇਹ ਸਾਰੇ ਬੱਚੇ ਖੇਲਦੇ ਆ, ਸਾਰਿਆਂ ਨੂੰ ਪਤਾ ਆ।
ਪੂਰੇ ਗਲੀ ਮਹੱਲੇ ਦੇ ਬੱਚੇ ਖੇਡਦੇ ਪਏ ਆ।
ਇਹ ਸੜਕ ਇੰਨੀ ਕੁ ਸੜਕ ਨਹੀਂ ਹੈਗੀ, ਕਿੰਨੀ ਚੌੜੀ ਸੜਕ ਹੈ, ਤੁਸੀਂ ਆਪ ਦੇਖੋ, ਤੁਸੀਂ ਆਪ ਦੇਖ ਸਕਦੇ ਆ। ਅਸੀਂ ਕਹਿੰਦੇ ਆ ਹਾਂ ਵੀ ਕਹਿ ਨਹੀਂ ਸਕਦੇ।
ਬੱਚਾ ਸਾਡਾ ਸਾਡੇ ਸਾਈਡ ਸੀਗਾ, ਸਾਡੇ ਹੱਥ ਪਾਸੇ,
ਬੱਚਾ ਇੱਧਰ ਨੂੰ ਹੀ ਚੱਲ ਰਿਹਾ ਸੀਗਾ, ਉਹ ਪਹਿਲਾਂ ਗਿਆ ਆ, ਫਿਰ ਦੁਬਾਰਾ ਆਇਆ ਆ। ਜਦ ਤੁਹਾਨੂੰ ਦੇਖ ਰਹੇ ਬੱਚੇ ਹੈਗੇ ਆ, ਘੁੰਮਦੇ ਪਏ ਆ, ਤੁਸੀਂ ਆਪ ਸਲੋ ਚਲਾਓ, ਉੱਥੋਂ ਤੁਹਾਨੂੰ ਸਲੋ ਚਲਾਉਣਾ ਚਾਹੀਦਾ ਆ।
ਤਾਂ ਤੁਹਾਨੂੰ ਦੂਰੋਂ ਹੀ ਸਪੀਡ ਘੱਟ ਕਰਨੀ ਚਾਹੀਦੀ ਹੈ ਕਿ ਹਾਂ।
ਰੁਕਿਆ ਨਹੀਂ, ਬਸ ਘੜੀਸਦਾ ਹੀ ਮਾਰਦਾ ਗਿਆ ਮੁੰਡੇ ਨੂੰ।
ਅੱਜ ਮੁਹੱਲਿਆਂ ਦੇ ਵਿੱਚੋਂ ਬੱਚਿਆਂ ਦੇ ਖੇਡਣ ਲਈ ਪਾਰਕਾਂ ਤਾਂ ਗਾਇਬ ਹੋ ਹੀ ਗਈਆਂ, ਤੇਜ਼ ਰਫ਼ਤਾਰੀ ਨੇ ਗਲੀਆਂ ਵੀ ਬੱਚਿਆਂ ਤੋਂ ਖੋਹ ਲਈਆਂ। ਅੱਜ ਬੱਚੇ ਗਲੀਆਂ ਦੇ ਵਿੱਚ ਖੇਲ ਵੀ ਨਹੀਂ ਸਕਦੇ ਕਿਉਂਕਿ ਸੁਰੱਖਿਅਤ ਨਹੀਂ ਹੈ। ਤੇਜ਼ ਰਫ਼ਤਾਰ ਕਾਰਾਂ, ਮੋਟਰਸਾਈਕਲ ਸਵਾਰ ਕਦੋਂ ਯਮਰਾਜ ਬਣ ਕੇ ਉਹਨਾਂ ਦੀ ਜ਼ਿੰਦਗੀ ਨੂੰ ਹਰ ਲੈਣ, ਕੋਈ ਕੁਝ ਨਹੀਂ ਕਹਿ ਸਕਦਾ। ਅੱਜ ਨਜਾਇਜ਼ ਕਲੋਨੀਆਂ ਚੋਂ ਪਾਰਕਾਂ ਇਹ ਤਾਂ ਗਾਇਬ ਹੀ ਨੇ, ਵੱਡੀਆਂ ਵੱਡੀਆਂ ਗਰਾਊਂਡਸ ਇਹ ਤਾਂ ਗਾਇਬ ਹੀ ਨੇ, ਬਚੀਆਂ ਖੁਚੀਆਂ ਗਲੀਆਂ ਵੀ ਹੁਣ ਸੁਰੱਖਿਅਤ ਨਹੀਂ ਹੈ ਕਿ ਬੱਚੇ ਘੱਟੋ ਘੱਟ ਗਲੀ 'ਚ ਹੀ ਖੇਡ ਸਕਣ। ਮੈਂ ਇੱਕ ਵਾਰ ਫਿਰ ਤਸਵੀਰ ਸਾਂਝੀ ਕਰਦਾ ਤੁਹਾਡੇ ਨਾਲ, ਤੁਸੀਂ ਇਹ ਦੇਖੋ ਕਿ ਇਸ ਪਰਿਵਾਰ ਦੇ ਨਾਲ ਆਪਣੀ ਹਮਦਰਦੀ ਜਤਾਉਣ ਲਈ ਕਿੰਨੇ ਲੋਕ ਇੱਥੇ ਮੌਜੂਦ ਹੋਏ ਹੋਏ ਨੇ, ਕਿੰਨੇ ਆਂਢ ਗੁਆਂਢ ਵਾਲੇ ਇੱਥੇ ਪਹੁੰਚ ਰਹੇ ਨੇ, ਲੇਕਿਨ ਐਕਸੀਡੈਂਟ ਕਰਨ ਵਾਲਾ ਪਰਿਵਾਰ ਮਹਿਜ਼ ਦੋ ਗਲੀਆਂ ਦੂਰ ਰਹਿੰਦਾ ਹੈ। ਮਹਿਜ਼ ਦੋ ਗਲੀਆਂ ਦੂਰ ਰਹਿਣ ਵਾਲਾ ਪਰਿਵਾਰ ਅੱਜ ਤਾਲੇ ਲਾ ਕੇ ਫਰਾਰ ਹੈ। ਇਹ ਛੋਟੇ ਜਿਹੇ ਚਿਰਾਗ ਦੀ, ਮਹਿਜ਼ 3 ਸਾਲ ਦੇ ਬੱਚੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਹਿਜ਼ 3 ਸਾਲ ਦਾ ਬੱਚਾ ਆਪਣੀ ਮਾਂ ਦੀ ਗੋਦ ਦੇ ਵਿੱਚ ਹੈ, ਜਿਹੜਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। ਇੰਨਾ ਪਿਆਰਾ ਬੱਚਾ ਮਾਸੂਮ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ। ਕਿਤੇ ਨਾ ਕਿਤੇ ਅੰਦਾਜ਼ਾ ਹੀ ਲਗਾਉਣਾ ਬੜਾ ਔਖਾ ਹੈ ਕਿ ਪਾਰਕਾਂ ਤਾਂ ਹੈ ਨਹੀਂ, ਗਰਾਊਂਡਾਂ ਵੀ ਹੈ ਨਹੀਂ, ਹੁਣ ਗਲੀਆਂ 'ਚ ਵੀ ਨਾ ਖੇਡਣ ਬੱਚੇ।
ਬੱਚੇ ਤੇ ਖੇਡਣ, ਪਰ ਥੋੜ੍ਹਾ ਜਿਹਾ ਡਰਾਈਵਿੰਗ ਵੀ ਹਿਸਾਬ ਨਾਲ ਕਰਨੀ ਚਾਹੀਦੀ ਹੈ ਨਾ। ਸਭ ਨੂੰ ਚਾਹੀਦਾ ਥੋੜ੍ਹਾ। ਹੁਣ ਉਹਨਾਂ ਦਾ ਤਾਂ ਵਿਚਾਰਿਆਂ ਦਾ ਕੁਛ ਵੀ ਨਹੀਂ ਰਿਹਾ ਹੈ ਨਾ, ਬਸ ਨਹੀਂ ਹੋ ਗਿਆ।
मेरा दुनिया उजड़ गया, मेरा दुनिया उजड़, मेरा बच्चा चला गया। सीने दादी दादी करते मेरा बच्चा चला गया। मुझे इंसाफ चाहिए, कुछ नहीं चाहिए मुझे। मेरे बच्चे दौड़ के आता था, दादी क्या लाए, दादी क्या लाए। मेरे दादी करने वाला निकल गया सर, मेरा घर दादी करने वाला निकल गया, अब कोई नहीं रहेगा मेरे घर। कौन कहेगा दादी दादू आ गए, दादी तो मैं गेट खोलना, मेरी दादी नहीं है कहने वाला रह गया। मुझे इंसाफ चाहिए, कुछ नहीं चाहिए मुझे, कुछ नहीं चाहिए मुझे, इंसाफ चाहिए। मुझे इंसाफ सिवा कुछ नहीं चाहिए। मेरा जी कूला हो, मेरा चीकू दे दिए बस, मेरा बच्चा दे दिए, और कुछ नहीं चाहिए। मेरे बच्चे को कुछ नहीं दिए, इतना दिन लाश लेके बैठाए रहे। नहीं पुलिस वाले कोई नहीं जा रहा, ना मेरे घर तक कोई आ रहा।
ਪੁਲਿਸ ਵਾਲੇ ਆ ਕੇ ਪੁੱਛਿਆ ਵੀ ਨਹੀਂ ਤੁਹਾਨੂੰ ਹਾਲ ਚਾਲ?
नहीं, मेरे घर कोई नहीं आ रहा, कोई नहीं आ रहा मेरे घर की। पुलिस वाले आके कुछ पूछे नहीं, पूछे आए नहीं मेरे।
ਤੁਹਾਡੇ ਤੋਂ ਪੁਲਿਸ ਨੇ ਬਿਆਨ ਲਏ ਬੱਚੇ ਵੀ ਤੁਹਾਡੇ ਨਾਲ ਸੀਗਾ ਬੱਚਾ, ਕੀ ਗੱਲ ਹੋਈ ਸੀ?
ਕੋਈ ਨਹੀਂ ਆਇਆ, ਕੋਈ ਇਨਕੁਆਇਰੀ ਕਰਨ ਨਹੀਂ ਆਇਆ।
ਕੋਈ ਇਨਕੁਆਇਰੀ ਕਰਨ ਨਹੀਂ ਆਇਆ। ਤਾਂ ਬੱਚੇ ਸਭ ਦੇ ਸਾਂਝੇ ਨੇ, ਤੁਹਾਡੇ ਘਰ ਦੇ ਵਿੱਚ ਵੀ ਬੱਚੇ ਹੋਣਗੇ, ਮੇਰੇ ਘਰ ਦੇ ਵਿੱਚ ਵੀ ਬੱਚੇ ਐ, ਔਰ ਬੱਚਿਆਂ ਦੇ ਲਈ ਖੇਡਣ ਲਈ ਥਾਵਾਂ ਤਾਂ ਆਪਾਂ ਸਭ ਜਾਣਦੇ ਆਂ ਕਿ ਬਚੀਆਂ ਹੀ ਨਹੀਂ। ਅੱਜ ਮੇਰੀਆਂ ਵੀ ਅੱਖਾਂ ਨਮ ਹੋ ਚੁੱਕੀਆਂ ਨੇ, ਕਿਉਂਕਿ ਮਹਿਜ਼ 3 ਸਾਲ ਦਾ ਬੱਚਾ ਅੱਜ ਲਾਪਰਵਾਹੀ ਕਾਰਨ ਇਸ ਦੁਨੀਆ ਦੇ ਵਿੱਚ ਮੌਜੂਦ ਨਹੀਂ ਹੈ। ਔਰ ਦੂਸਰੀ ਸਭ ਤੋਂ ਬੜੀ ਲਾਪਰਵਾਹੀ ਉਸ ਕਾਨੂੰਨ ਦੀ ਜੋ ਇਸ ਪਰਿਵਾਰ ਨੂੰ ਇਨਸਾਫ ਤੱਕ ਨਹੀਂ ਦਵਾ ਰਿਹਾ। ਆਖਰ ਕਾਰਨ ਕੀ ਹੈ? ਜਮਾਲਪੁਰ ਥਾਣਾ ਕਿਆ ਅੱਜ ਇੰਨੀ ਕੁੰਭਕਰਨੀ ਨੀਂਦ ਸੋ ਗਿਆ ਹੈ ਕਿ ਉਹਨੂੰ ਇਸ ਮੁਹੱਲੇ ਦੇ ਲੋਕਾਂ ਦੀ ਆਵਾਜ਼ ਨਹੀਂ ਸੁਣਾਈ ਦੇ ਰਹੀ, ਇਸ ਪਰਿਵਾਰ ਦੀ ਆਵਾਜ਼ ਨਹੀਂ ਸੁਣਾਈ ਦੇ ਰਹੀ, ਜਾਂ ਫਿਰ ਇੰਤਜ਼ਾਰ ਕਰ ਰਿਹਾ ਹੈ ਕਿ ਥਾਣੇ ਦੇ ਬਾਹਰ ਧਰਨਾ ਕਦ ਲੱਗਣਾ ਹੈ, ਲੋਕਾਂ ਨੇ ਕਦੋਂ ਇੱਥੇ ਇਕੱਠੇ ਹੋ ਕੇ ਆਣਾ ਹੈ, ਕਦੋਂ ਸੜਕਾਂ ਘੇਰੀਆਂ ਜਾਣੀਆਂ ਨੇ, ਉਸ ਤੋਂ ਬਾਅਦ ਜਾ ਕੇ ਅਸੀਂ ਕਾਰਵਾਈ ਕਰਾਂਗੇ, ਜਾਂ ਫਿਰ ਅੱਜ ਅਪਰੋਚ ਇੰਨੀ ਜ਼ਿਆਦਾ ਹੋ ਚੁੱਕੀ ਹੈ, ਜਾਣ ਪਹਿਚਾਣ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਜਾਨ ਦੀ ਕੀਮਤ ਉਹਦੇ ਵਿੱਚ ਜ਼ੀਰੋ ਲੱਗਦੀ ਹੈ। ਇਹ ਪਰਿਵਾਰ ਹੈ, ਮਹੱਲਾ ਹੈ ਔਰ ਤੁਸੀਂ ਦੇਖ ਸਕਦੇ ਹੋ ਰੋਂਦੀ ਹੋਈ ਦਾਦੀ, ਮਾਂ, ਮਾਂ-ਬਾਪ ਔਰ ਦਾਦਾ ਜੀ ਸਭ ਇੱਥੇ ਮੌਜੂਦ ਹੈ, ਮਹੱਲਾ ਨਿਵਾਸੀ ਮੌਜੂਦ ਹੈ, ਲੇਕਿਨ ਪ੍ਰਸ਼ਾਸਨ ਸੁੱਤਾ ਪਿਆ। ਉਮੀਦ ਕਰਾਂਗੇ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਦੀਆਂ ਔਰ ਪੁਲਿਸ ਦੀਆਂ ਅੱਖਾਂ ਖੁੱਲਣ, ਇਨਸਾਫ ਦਿੱਤਾ ਜਾਵੇ ਇਸ ਪਰਿਵਾਰ ਨੂੰ। ਕਾਰਵਾਈ ਚਾਹੇ ਕੁਝ ਵੀ ਕੀਤੀ ਜਾਵੇ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.